Quebec 'ਚ ਅੱਜ ਸਾਡਾ ਸੀਗਾ ਦੂਜਾ ਦਿਨ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸ਼ਹਿਰ ਲੱਗ ਰਿਹਾ ਵਾ ਤੇ ਇੱਥੇ ਸਾਨੂੰ ਨਾ ਕਾਰਾਂ ਬਹੁਤ ਘੱਟ ਦੇਖਣ ਨੂੰ ਮਿਲੀਆਂ ਸੀਗੀਆਂ। ਜਿਵੇਂ ਬਰੈਂਪਟਨ ਦੇ ਵਿੱਚ ਤਾਂ ਹਰੇਕ ਬੰਦੇ ਕੋਲ ਕਾਰ ਆ, ਪਰ ਇੱਥੇ ਕਾਰਾਂ ਬਹੁਤ ਘੱਟ ਸੀ।
ਸੋ ਆਪਾਂ ਚਰਚ ਘੁੰਮਣ ਗਏ ਸੀਗੇ, ਪਰ ਕਾਰਨ ਕੀ ਹੋਇਆ ਕਿ ਉਹ ਕਹਿੰਦੇ ਚਰਚ ਬੰਦ ਆ ਗਈ, 1 ਤੋਂ ਲੈ ਕੇ 4 ਵਜੇ ਦਾ ਕੋਈ ਟਾਈਮ ਲਿਖਿਆ ਹੋਇਆ ਸੀਗਾ ਤੇ ਆਪਣੇ ਕੋਲੇ ਕਨਵਰਟਰ ਸੀਗਾ ਹਨਾ, ਲੈਂਗੁਏਜ ਤਾਂ ਨਹੀਂ ਪਤਾ ਲੱਗ ਰਿਹਾ ਸੀਗਾ। ਫਿਰ ਆਪਾਂ ਇੱਧਰ ਆ ਗਏ ਵਾਪਸ। ਹੁਣ ਆਪਾਂ ਕੱਲ੍ਹ ਵਾਲੀ ਜਗ੍ਹਾ ਤੇ ਫੇਰ ਆ ਗਏ ਆ। ਆਪਾਂ ਬ੍ਰੇਕਫਾਸਟ ਕਰਨ ਆਏ ਆ ਇੱਥੇ, ਬ੍ਰੇਕਫਾਸਟ ਕਰਨਾ। ਤੇ ਮੇਨ ਚੀਜ਼ ਤੁਹਾਨੂੰ ਅੱਜ ਆਪਾਂ ਇਸ ਰੈਸਟੋਰੈਂਟ ਦਾ ਵੀ ਟੂਰ ਦਿੰਨੇ ਆਂਗੇ ਤੇ ਨਾਲ ਨਾਲ ਦੱਸਦੇ ਆਂ ਵੀ ਕਿੰਨਾ ਦਾ ਇਹ ਰੈਸਟੋਰੈਂਟ। ਆਪਾਂ ਤੁਹਾਨੂੰ ਉਹਨਾਂ ਦੇ ਨਾਲ ਵੀ ਮਿਲਾਵਾਂਗੇ ਤੇ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਤੇ ਆਜੋ ਆਪਾਂ ਚੱਲੀਏ ਅੰਦਰ। ਸੋ ਆਪਾਂ ਰੈਸਟੋਰੈਂਟ ਦੇ ਅੰਦਰ ਆ ਗਏ ਸੀਗੇ ਤੇ ਵੈਸੇ ਇੱਥੇ ਜ਼ਿਆਦਾਤਰ ਗੋਰੇ ਹੀ ਆਉਂਦੇ ਹੈਗੇ, ਕਿਉਂਕਿ ਬ੍ਰੇਕਫਾਸਟ ਦੇ ਵਿੱਚ ਇਹ ਰੈਸਟੋਰੈਂਟ ਓਪਨ ਹੁੰਦਾ ਗਾ ਸਵੇਰੇ 7 ਵਜੇ, 8 ਵਜੇ ਤੋਂ ਲੈ ਕੇ ਤੇ 1-2 ਵਜੇ ਤੱਕ ਓਪਨ ਹੁੰਦਾ ਗਾ, ਕਿਉਂਕਿ ਬ੍ਰੇਕਫਾਸਟ ਦਾ ਟਾਈਮ ਹੀ ਉਹ ਹੈਗਾ। ਤੇ ਹੁਣ ਆਪਾਂ ਤੁਹਾਨੂੰ ਇਹਦੇ ਓਨਰ ਦੇ ਨਾਲ ਵੀ ਮਿਲਾਉਣੇ ਆ ਕਿ ਉਹ ਓਨਰ ਕਦੋਂ ਇੱਥੇ ਆਏ ਸੀਗੇ, ਕਿੱਥੋਂ ਆ ਉਹ, ਬੈਕਗ੍ਰਾਉਂਡ ਉਹਨਾਂ ਦਾ ਕੀ ਆ ਤੇ ਇਸ ਬਿਜ਼ਨਸ ਦੇ ਵਿੱਚ ਉਹਨਾਂ ਨੂੰ ਆਉਣ ਦੇ ਲਈ ਕਿਹੜੇ ਕਿਹੜੇ ਚੈਲੰਜਸ ਜਿਹੜੇ ਆ ਉਹ ਉਹਨਾਂ ਨੂੰ ਫੇਸ ਕਰਨੇ ਪਏ ਤੇ qubec ਦੇ ਵਿੱਚ ਜਦੋਂ ਆ ਕੇ ਰਹੇ ਤੇ ਉਦੋਂ ਉਹਨਾਂ ਨੂੰ ਕਿਹੜੇ ਕਿਹੜੇ ਚੈਲੰਜ ਫੇਸ ਕਰਨੇ ਪਏ। ਆਜੋ ਆਪਾਂ ਚੱਲੀਏ। ਗੋਰਿਆਂ ਦਾ ਖਾਣਾ ਪਾਣੀ ਆ ਇੱਥੇ ਤੇ ਆਪਣਾ ਕਹਿ ਲਓ ਕਿ ਇੰਡੀਅਨ ਫੂਡ ਨਹੀਂ ਹੈਗਾ ਇਹ। ਤੇ ਇਹਨਾਂ ਦਾ ਗੋਰਿਆਂ ਦਾ ਜਿਵੇਂ ਕਹਿ ਲਓ ਕਿ ਮਾਰਨਿੰਗ ਦੇ ਵਿੱਚ ਬ੍ਰੇਕਫਾਸਟ ਦੇ ਵਿੱਚ ਆਮਲੇਟਸ ਵਗੈਰਾ ਹੋ ਗਏ, ਬ੍ਰੈਡ ਹੋ ਗਏ, ਨਾਨ ਵੈਜ ਹੋ ਗਿਆ, ਉਹ ਸਾਰਾ ਕੁਝ ਆ। ਤੇ ਇਹਨਾਂ ਦਾ ਜਿਹੜਾ ਕਹਿ ਲਓ ਕਿ ਸੈਟਅਪ ਦੇਖੋ, ਬਹੁਤ ਜ਼ਿਆਦਾ ਸੋਹਣਾ ਸੈਟਅਪ ਇਹਨਾਂ ਨੇ ਕੀਤਾ ਹੋਇਆ ਇੱਥੇ। ਤੇ ਤੁਹਾਨੂੰ ਆਪਾਂ ਕਿਚਨ ਦਾ ਟੂਰ ਵੀ ਆਪਾਂ ਕਰਵਾਉਣੇ ਆ। ਆਜੋ ਆਪਾਂ ਤੁਹਾਨੂੰ ਕਿਚਨ ਦੇ ਵਿੱਚ ਲੈ ਕੇ ਚੱਲਦੇ ਆ ਤੇ ਹੁਣ ਮਿਲਾਉਣੇ ਆ ਤੁਹਾਨੂੰ ਓਨਰ ਦੇ ਨਾਲ। यहीं पे बना ले, कोई इशू तो नहीं है? बता दो।
कहीं भी बना सकते हैं।
ਹਾਂ, ਓਕੇ। ਸੋ ਆਪਾਂ ਨੂੰ ਕਿਚਨ ਦੇ ਵਿੱਚ ਹੀ ਇਜਾਜ਼ਤ ਮਿਲ ਗਈ ਆ video ਬਣਾਉਣ ਦੀ। ਆਪਾਂ ਤੁਹਾਨੂੰ ਕਿਚਨ ਦੇ ਅੰਦਰ ਲੈ ਕੇ ਚੱਲਦੇ ਆ, ਨਾਲੇ ਕਿਚਨ ਦਾ ਟੂਰ ਕਰਵਾਉਣੇ ਆ ਤੇ ਨਾਲੇ ਮਿਲਾਉਣੇ ਆ ਤੁਹਾਨੂੰ ਆਪਾਂ ਵਿਮਲ ਨਾਲ।
या तो रेस्टोरेंट में कैसे?
हाँ, जैसे भी आपको ठीक लगे तो ये लगा लो आप। ਆਪਾਂ ਖੜੇ ਆ ਇਸ ਰੈਸਟੋਰੈਂਟ ਦੇ ਮਾਲਕ ਦੇ ਨਾਲ। ਸੋ ਇਹਨਾਂ ਦਾ ਨਾਮ ਹੈ ਜੀ ਬਿਮਲ। ਹਾਂਜੀ ਬਿਮਲ, कैसे हो आप?
हम ठीक ठाक है, आप कैसे?
ਠੀਕ ਠਾਕ ਹੈ। ਤੇ ਸਾਡੇ ਦਰਸ਼ਕਾਂ ਨੂੰ ਦੱਸੋ ਤੁਸੀਂ ਰੈਸਟੋਰੈਂਟ ਬਾਰੇ, ਤੁਹਾਡੇ ਆਪਣੇ ਬਾਰੇ। ਤੁਸੀਂ ਬੇਸਿਕਲੀ ਇੰਡੀਆ ਤੋਂ ਕਿੱਥੋਂ?
मैं बेसिकली वेस्ट बंगाल सिलीगुड़ी से हूँ।
ਓਕੇ, ਤੇ qubec ਦੇ ਵਿੱਚ ਕਦੋਂ ਆਏ ਸੀ?
मैं आया 2018 में।
2018 में ਸਿੱਧਾ qubec ਦੇ ਵਿੱਚ ਹੀ ਆਏ ਸੀਗੇ?
हाँ जी हाँ, सीधा qubec में आया था।
ਕਿੱਦਾਂ ਲੱਗਿਆ ਇੱਥੇ ਆ ਕੇ?
पहले तो ऐसा लगा कि भाग जाऊँ यहाँ से, क्योंकि फ्रेंच था और फ्रेंच में तो कभी सुना भी नहीं था फ्रेंच कैसे बोला जाता है।
ਕਿਉਂ? ਹਾਂ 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 ਓਕੇ।
लेकिन जब आया नया, चलो भाई नया चैलेंज है, एक्सेप्ट कर।
ਹਾਂ, ਚੈਲੰਜ ਕੀ ਫੇਸ ਹੋਏ ਜਦੋਂ ਪਹਿਲਾਂ ਪਹਿਲਾਂ ਸਟਾਰਟਿੰਗ ਚ ਆਏ ਇੱਥੇ?
ऐसे लगा कि कहाँ आ गए, लग रहा है कि दूसरी दुनिया है, फ्रेंच कुछ समझ में नहीं आ रहा है।
ਅੱਛਾ, ਓਕੇ। ਫਿਰ ਫ੍ਰੈਂਚ ਸਿੱਖਣ ਤੇ ਕਿੰਨਾ ਟਾਈਮ ਲੱਗਿਆ?
पहले पहले तो दिक्कत हुई, समझ में नहीं आ रहा था।
ਹਾਂ ਹਾਂ।
जब स्कूल गए तो थोड़ा थोड़ा करके समझ में आने लग गया।
ਓਕੇ।
और उसके बाद
ਤੇ ਜੌਬ ਦਾ ਕਿੱਦਾਂ ਰਿਹਾ ਫਿਰ ਉਸ ਟਾਈਮ ਤੇ?
उस टाइम में तो जब एक अंकल थे हमारे हरियाणा के, उन्होंने हेल्प किया, आलो बच्चों मेरे साथ काम कर ले।
ਓਕੇ। ਹਾਂ ਹਾਂ।
उनके साथ एक साल जैसे काम किया, तो उसके बाद स्कूल भी जाने लग गए।
ਹੂੰ ਹੂੰ।
थोड़ा स्लोली स्लोली फ्रेंच थोड़ा आना लग गया। उसके बाद चलो भाई अब दिक्कत नहीं होगी।
ਫਿਰ ਆ ਗਏ, ਫਿਰ ਦਿੱਕਤ ਕੋਈ ਨਹੀਂ ਆਈ। ਤੇ ਫਿਰ ਜੌਬ ਆ ਕੇ ਤੁਸੀਂ ਰੈਸਟੋਰੈਂਟ ਤੋਂ ਸਟਾਰਟ ਕੀਤੀ ਜੌਬ?
नहीं है।
ਇੰਡੀਆ ਤੇ ਵੀ ਰੈਸਟੋਰੈਂਟ ਤੇ ਕਰਦੇ ਸੀ ਤੁਸੀਂ ਦੱਸਿਆ ਸੀ?
जी हाँ, मैं जब इंडिया में था तो मैं एग्जीक्यूटिव शेफ था बैंगलोर में, अच्छे पोजीशन में था।
ਹੂੰ ਹੂੰ ਹੂੰ।
जब इधर आए तो जीरो से स्टार्ट करना पड़ा।
ਜ਼ੀਰੋ ਸੇ ਸਟਾਰਟ ਹੋਇਆ। ਤੇ ਫਿਰ ਇਹ ਬਿਜ਼ਨਸ ਦੇ ਵਿੱਚ ਤੁਸੀਂ ਕਿੱਦਾਂ ਲਾਈਕ ਸੋਚਿਆ ਵੀ ਮੈਂ ਬਿਜ਼ਨਸ ਦੇ ਵਿੱਚ ਆਵਾਂ?
पहले से सोच रहा था कि अब अपना कुछ करना है।
ਹੂੰ ਹੂੰ।
जब इंडिया में भी था तो सोचा था कर लूँगा, लेकिन जब इधर आने का फेस चैलेंज हो गया तो लगभग 4 साल जैसा कुछ नहीं किया।
ਓਕੇ ਓਕੇ,
उसके बाद 5 साल के बाद चलो तो अपना बिजनेस स्टार्ट करेंगे सोचे, उसका ले लिए।
ਠੀਕ ਹੈ। ਤੇ ਸਾਨੂੰ ਥੋੜ੍ਹਾ ਜਿਹਾ ਕਿਚਨ ਦਾ ਟੂਰ ਦਿਓ ਵੀ ਤੁਸੀਂ ਕੀ ਕੀ ਕੁਛ ਇੱਥੇ ਰੈਡੀ ਕਰਦੇ ਹੋ, ਕੀ ਕੀ ਕੁਛ ਬਣਾਉਣੇ ਹੋਗੇ, ਖਾਸ ਚੀਜ਼ਾਂ ਜਿਹੜੀਆਂ ਕਿ ਹਰ ਇੱਕ ਬੰਦੇ ਨੂੰ ਪਸੰਦ ਆਉਣ। ਹੂੰ ਹੂੰ।
और वेफल जो हम लोग इधर से स्टार्ट करें, जो भी है फ्रेश फूड है, रोज डेली यूज करा जाता है और डेली ख़त्म हो जाता है। जैसे ये बैकन है, पटेटो है जो फ्रेश बना जाता है, सॉसेज है और सब डेली बना जाता है।
तो
और ये सॉस होलोनाइज है।
आपने पहले सीखा सब कुछ कैसे?
हाँ, जब तो आए थे तो नए नए में <laughs> कुछ नाम ही नहीं मालूम था फ्रेंच में, क्या वो इसको क्या बोला जाता है, जैसे इसको।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਾਂ ਵੀ ਮੈਨੂੰ ਫਸਟ ਟਾਈਮ ਇੱਥੇ ਆ ਕੇ ਮਿਲਿਆ ਤੇ ਆਪਣੇ ਜਿਹੜੇ ਓਨਰ ਹੁੰਦੇ ਹੈਗੇ ਕੁੜਤਾ ਪਜਾਮਾ ਪਾ ਕੇ ਅੱਛੇ ਕੱਪੜੇ ਪਹਿਨ ਕੇ ਬੈਠੇ ਹੁੰਦੇ ਗੱਲੇ 'ਤੇ। तो ये ऑनर देखो ऐसे लग रहा है कि यहाँ पे शेफ है। <laughs> तो यहाँ पे ऐसा नहीं है ਕਿ ਤੁਸੀਂ ਜੇ ਓਨਰ ਹੋਗੇ ਤਾਂ ਤੁਹਾਨੂੰ ਉਸ ਤੋਂ ਵੀ ਡਬਲ ਕੰਮ ਕਰਨਾ ਪੈਂਦਾ ਇੱਥੇ ਆ ਕੇ। ਇਹ ਨਹੀਂ ਹੈਗਾ ਕਿ ਤੁਸੀਂ ਇੱਕ ਜਗ੍ਹਾ ਤੇ ਸਾਈਡ ਤੇ ਹੋ ਕੇ ਬੈਠ ਜਾਓਗੇ ਕਿ ਠੀਕ ਹੈ ਜੀ ਵਰਕਰ ਕੰਮ ਕਰ ਰਹੇ ਨੇ, ਓਕੇ ਆ ਸਾਰਾ ਕੁਝ। ਨਹੀਂ, ਸਾਰਾ ਕੁਝ ਫਰੈਸ਼ ਬਣ ਰਿਹਾ, ਐਵਰੀਥਿੰਗ ਐਵਰੀਥਿੰਗ ਸਾਰਾ ਕੁਝ ਸਹੀ ਆ। ਸੋ
ਵੀ ਮਾਂ ਪਿਓ ਮੇਰੀ video ਦੇਖਦੇ ਆ, ਮੈਨੂੰ ਇਹ ਦੱਸੋ ਆ ਜਦੋਂ ਨਿਆਣੇ ਟੈਂ ਟੈਂ ਕਰਦੇ ਆ, ਆਪਾਂ ਇਹਨਾਂ ਨੂੰ ਕਿੱਦਾਂ ਚੁੱਪ ਕਰਾ ਸਕਦੇ?
ਇਹਨਾਂ ਦੀ ਟੈਂ ਟੈਂ ਨਹੀਂ ਬੰਦ ਹੁੰਦੀ।
ਆਹ ਦੇਖ। ਸੋ ਇੱਧਰ ਆਪਣੇ ਆ ਗਏ ਸ਼ੇਕ।
ਇਧਰੋਂ ਪਤਾ ਨਹੀਂ ਲੱਗਦਾ ਇਹਨਾਂ ਨੂੰ ਕਿਹੜਾ ਕਦੋਂ video ਬਣਾਊਗਾ, ਦੋਨਾਂ ਨੇ ਆਪਣੇ ਕੈਮਰੇ ਔਨ ਕੀਤੇ ਆ। ਰੈਸਟੋਰੈਂਟ 'ਚ ਪੇਟ ਪੂਜਾ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਚਰਚ। ਚਰਚ ਦਾ ਨਾਮ ਸੀ ਸੈਂਟ ਐਂਡੀ ਬਿਊਕਰੇ, ਫ੍ਰੈਂਚ ਦਾ ਨਾਮ ਆ, ਸ਼ਾਇਦ ਮੈਂ ਗਲਤ ਪ੍ਰਨਾਊਂਸ ਕੀਤਾ ਹੋਵੇ, ਪਰ ਚਰਚ ਬਹੁਤ ਜ਼ਿਆਦਾ ਸੋਹਣਾ ਬਣਿਆ ਸੀਗਾ। ਤੇ ਮੈਂ ਤਾਂ ਦੂਜੀ ਵਾਰ ਚਰਚ ਦੇ ਵਿੱਚ ਆਈ ਸੀ। ਪਹਿਲੀ ਵਾਰ ਜਦੋਂ ਅਸੀਂ ਲਾਸਟ ਈਅਰ BC ਗਏ ਸੀਗੇ, ਮੈਂ ਉੱਥੇ ਚਰਚ ਦੇਖੀ ਸੀ। ਸੈਂਟ ਐਨਾ ਜਿਹੜੇ ਸੀਗੇ ਜੀਸਸ ਦੇ ਗ੍ਰੈਂਡ ਮਦਰ ਸੀ ਤੇ ਫਰਾਂਸ ਦੇ ਲੋਕਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਇਹ ਚਰਚ ਬਣਾਇਆ ਸੀ। ਇੱਥੇ ਇਹਨਾਂ ਨੇ ਛੋਟੀਆਂ-ਛੋਟੀਆਂ ਲੈਂਪ ਵਾਲੀਆਂ ਕੈਂਡਲਸ ਰੱਖੀਆਂ ਸੀ ਕਿ ਜੇ ਕਿਸੇ ਨੇ ਬਾਏ ਕਰਨੀਆਂ ਵਾ ਤਾਂ ਉਹ ਬਾਏ ਕਰ ਸਕਦੇ ਆ। ਸੋ $10 ਦੀ ਐਵੇਂ ਕੁਝ ਕੈਂਡਲ ਸੀਗੀ ਤੇ ਕੁਝ ਲੋਕੀ ਬਾਏ ਵੀ ਕਰਦੇ ਸੀ, ਹਰੇਕ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਆ। ਸੋ ਚਰਚ ਨੂੰ ਘੁੰਮਣ ਦੇ ਲਈ ਤੁਹਾਡੇ ਕੋਲੇ ਟਾਈਮ ਵੀ ਜਿਹੜਾ ਖੁੱਲ੍ਹਾ ਚਾਹੀਦਾ ਵਾ, ਕਿਉਂਕਿ ਬਹੁਤ ਵੱਡਾ ਚਰਚ ਬਣਿਆ ਹੋਇਆ ਤੇ ਆਰਕੀਟੈਕਚਰ ਵੀ ਬਾ ਕਮਾਲ ਆ। ਕੁਛ ਸਮਾਂ ਚਰਚ ਦੇ ਵਿੱਚ ਬਿਤਾਇਆ ਤੇ ਫਿਰ ਆਪਾਂ ਫਿਰ ਗੱਡੀ ਪਾ ਲਈ ਰੋਡ 'ਤੇ। ਗਰਮੀ ਬਹੁਤ ਜ਼ਿਆਦਾ ਸੀਗੀ, ਸੋ ਸਾਰਿਆਂ ਨੇ ਮਿਲ ਜੁਲ ਕੇ ਇਹ ਸਲਾਹ ਕੀਤੀ ਕਿ ਥੋੜ੍ਹਾ ਟਾਈਮ ਰੂਮ ਦੇ ਵਿੱਚ ਜਾਂਦੇ ਹਾਂ, ਰੈਸਟ ਕਰਦੇ ਹਾਂ। ਫਿਰ ਜਾਂਦਿਆਂ ਹੋਏ ਯਾਦ ਆ ਗਿਆ ਵੀ ਸਾਡਾ ਤਾਂ ਵੀ ਅੱਜ ਦੁੱਧ ਖਤਮ ਆ। ਸੋ ਆਹ ਗਰੋਸਰੀ ਸਟੋਰ ਐਵੇਂ ਇੱਥੇ ਛੋਟੇ ਛੋਟੇ ਬਣੇ ਆ। ਸੋ ਫਿਰ ਅਸੀਂ ਗਰੋਸਰੀ ਸਟੋਰ ਲੱਭਿਆ ਤੇ ਅਸੀਂ ਕੁਛ ਖਾਣ ਪੀਣ ਦਾ ਸਮਾਨ ਵੀ ਚੱਕਣਾ ਸੀਗਾ। ਸੋ ਇੱਥੋਂ ਫਿਰ ਅਸੀਂ ਦੁੱਧ ਲਿਆ, ਕੁਛ ਫਰੂਟਸ ਲਏ, ਕੁਛ ਅਸੀਸ ਦੇ ਖਾਣ ਪੀਣ ਦਾ ਵੀ ਲਿਆ ਤੇ ਫਿਰ ਆਪਾਂ ਆ ਗਏ ਘਰੇ। ਘਰੇ ਆਪਾਂ ਥੋੜ੍ਹੀ ਦੇਰ ਰੈਸਟ ਕੀਤੀ ਤੇ ਫਿਰ ਆਪਾਂ ਸ਼ਾਮ ਨੂੰ ਚੱਲੇ ਹਾਂ ਹੁਣ ਘੁੰਮਣ ਫਿਰਨ। ਸੋ ਸ਼ਾਮ ਨੂੰ ਅਸੀਂ ਜਾਣਾ ਸੀਗਾ ਇੱਕ ਲੇਕ ਦੇ ਕਿਨਾਰੇ, ਪਰ ਇੱਧਰ ਅਸੀਸ ਨੂੰ ਫਿਰ ਇੱਥੇ ਮਿੱਟੀ ਰੋੜੇ ਮਿਲ ਗਏ ਤੇ ਅਸੀਸ ਫਿਰ ਇੱਥੇ ਖੇਡੀ ਜਾਂਦੀ ਸੀ।
ਓਹੋ, ਇੰਨੇ ਸਾਰੇ ਬੱਚੇ, ਹਾਏ ਹਾਏ ਹਾਏ। ਹਾਂ, ਆਏ ਸੀਗੇ ਫਿਰ ਲੇਕ ਦੇ ਕਿਨਾਰੇ। ਕਹਿੰਦੇ ਹੁੰਦੇ ਨੇ ਕਿ canada ਦੀ ਠੰਡ ਵੀ ਬਹੁਤ ਮਾੜੀ ਆ ਤੇ canada ਦੀ ਗਰਮੀ ਵੀ ਬਹੁਤ ਮਾੜੀ ਆ। ਧੁੱਪ ਇੱਥੇ ਇੱਦਾਂ ਪੈਂਦੀ ਆ ਨਾ, ਜਿਵੇਂ ਇੰਡੀਆ ਦੇ ਵਿੱਚ ਤਾਂ ਹੁੰਦਾ ਸੀ ਕਿ ਪਸੀਨਾ ਆ ਜਾਂਦਾ ਸੀ, ਇੱਥੇ ਪਸੀਨਾ ਨਹੀਂ ਆਉਂਦਾ, ਬਟ ਤੁਹਾਡਾ ਸਰੀਰ ਵੀ ਚਿਪਚਿਪਾ ਜਿਹਾ ਹੋ ਜਾਂਦਾ ਤੇ ਤੁਸੀਂ ਧੁੱਪ 'ਚ ਖੜ੍ਹ ਨਹੀਂ ਸਕਦੇ। ਸੋ ਇੱਧਰ ਮੇਰੇ ਨਾਲ ਮੇਰੇ ਪਾਰਟਨਰ।
ਮੇਰੇ ਹਮਸਫਰ। ਸੋ ਗਰਮੀ ਵਾਕਈ ਬਹੁਤ ਜ਼ਿਆਦਾ ਆ, 35 ਤੋਂ 38 ਡਿਗਰੀ ਟੈਂਪਰੇਚਰ। ਸੋ ਅੱਜ ਡੇ ਟਾਈਮ ਸਾਨੂੰ ਇੰਡੀਆ ਯਾਦ ਆ ਗਿਆ ਪੂਰਾ। ਸਾਨੂੰ 2-3 ਘੰਟਿਆਂ ਦੇ ਲਈ ਰੂਮ ਦੇ ਵਿੱਚ ਜਾਣਾ ਪੈਂਦਾ ਅਤੇ ਰੈਸਟ ਕਰਨੀ ਪੈਂਦੀ ਆ, ਫਿਰ ਅਸੀਂ ਦੁਬਾਰੇ ਨਹਾ ਕੇ ਆਉਣੇ ਆ ਠੰਡੇ ਪਾਣੀ ਦੇ ਨਾਲ ਅਤੇ ਫਿਰ ਵਾਪਸ ਆਉਣੇ ਆ। ਅਤੇ ਹੁਣ ਅਸੀਂ ਸ਼ਾਮ ਨੂੰ ਆਏ ਆ ਫਿਰ ਘੁੰਮਣ, ਅਤੇ ਆਹ ਮੇਰੇ ਪਿੱਛੇ ਤੁਹਾਨੂੰ ਮੈਂ ਹੈਰੀ ਪੋਟਰ ਵਾਲੀ ਇੱਕ ਬਿਲਡਿੰਗ ਆ ਬਹੁਤ ਸੋਹਣੀ, ਉਹ ਤੁਹਾਨੂੰ ਮੈਂ ਦਿਖਾ ਦਾਂ। ਅਤੇ ਬਹੁਤ ਪੁਰਾਣਾ ਇਹ ਹੋਟਲ ਆ, ਕਹਿੰਦੇ ਜਦੋਂ ਵਰਲਡ ਵਾਰ ਸੈਕਿੰਡ ਹੋਈ ਸੀ ਨਾ, ਤਾਂ ਇੱਥੇ ਮੀਟਿੰਗ ਹੋਈ ਸੀਗੀ ਉਸ ਟਾਈਮ 'ਤੇ। ਅਤੇ ਹੋਰ ਵੀ ਬਹੁਤ ਜ਼ਿਆਦਾ ਇਤਿਹਾਸ ਆ, ਜੇ ਮੈਂ ਤੁਹਾਨੂੰ ਉੱਧਰ ਨਿਗਾਹ ਮਾਰ ਕੇ ਦਿਖਾਵਾਂ ਤਾਂ ਤੁਹਾਨੂੰ ਇੱਥੇ ਤੋਪਾਂ ਮਿਲਣਗੀਆਂ। ਇਹ ਉਸ ਟਾਈਮ ਦੀਆਂ ਤੋਪਾਂ ਨੇ ਜਿਹੜੀਆਂ ਕਿ ਸਟਾਰਟਿੰਗ ਦੇ ਵਿੱਚ ਇੱਥੇ ਰੱਖੀਆਂ ਗਈਆਂ ਸੀ। ਸਾਰੀਆਂ ਓਰੀਜਨਲ ਨੇ, ਰੰਗ ਰੁੰਗ ਕਰਕੇ ਇਹਨਾਂ ਨੇ ਰੱਖੀਆਂ ਹੋਈਆਂ ਨੇ। ਤੇ ਆਪਾਂ ਤੁਹਾਨੂੰ ਟਰਾਈ ਕਰਾਂਗੇ ਕਿ ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲੀਏ ਤੇ ਤੁਹਾਨੂੰ ਉਹ ਵਾਲਾ ਜਿਹੜਾ ਆਪਣਾ ਹੋਟਲ ਬਣਿਆ ਹੋਇਆ ਗਾ ਤੇ ਉਹ ਅੰਦਰੋਂ ਦਿਖਾਈਏ। ਬਾਕੀ ਤੁਹਾਨੂੰ ਉੱਥੇ ਰਹਿਣ ਦੇ ਲਈ ਵੀ ਰੂਮ ਵਗੈਰਾ ਮਿਲ ਜਾਂਦਾ ਗਾ।
ਇਸ ਵਾਰ ਨਾ ਅਸੀਂ ਬਹੁਤ ਸ਼ਾਂਤੀ ਦੇ ਨਾਲ ਘੁੰਮੇ ਆ। ਮੈਨੂੰ ਲੱਗਦਾ ਸਾਨੂੰ ਵੀ ਘੁੰਮਣਾ ਹੁਣ ਹੀ ਆਉਣ ਲੱਗਿਆ। ਪਹਿਲਾਂ ਕੀ ਹੁੰਦਾ ਸੀਗਾ ਨਾ, ਜਦੋਂ ਵੀ ਕਿਤੇ ਜਾਣਾ ਤੇ ਸਾਨੂੰ ਇਹ ਹੁੰਦਾ ਸੀਗਾ ਆਹ ਵੀ ਦੇਖ ਲਈਏ, ਉਹ ਵੀ ਦੇਖ ਲਈਏ, ਅਸੀਂ ਬੜੇ ਰਸ਼ 'ਚ ਜਾਂਦੇ ਹੁੰਦੇ ਸੀ। ਪਰ ਹੁਣ ਅਸੀਂ ਇਹ ਸੋਚਿਆ ਵੀ ਜਿੰਨਾ ਘੁੰਮੀਏ, ਰਿਲੈਕਸ ਹੋ ਕੇ ਘੁੰਮ ਲਈਏ। ਜੇ ਕੋਈ ਜਗ੍ਹਾ ਛੱਡ ਕੇ ਜਾਵਾਂਗੇ ਤਾਂ ਹੀ ਆਪਾਂ ਅਗਲੇ ਸਾਲ ਆਵਾਂਗੇ। ਸੋ ਆਪਾਂ ਆਰਾਮਦਾਰੀ ਦੇ ਨਾਲ ਅੱਜ ਜਿਵੇਂ ਪਹਿਲਾਂ ਜਾ ਕੇ ਰੈਸਟ ਕੀਤੀ, ਅਸੀਂ ਥੱਕ ਗਏ ਸੀ, ਸ਼ਾਮੀ ਅਸੀਂ ਫੇਰ ਫਰੈਸ਼ ਹੋ ਕੇ ਹੁਣ ਫੇਰ ਘੁੰਮਣ ਆਏ ਹਾਂ। ਕੱਲ੍ਹ ਦਾ ਦਿਨ ਹਜੇ ਸਾਡਾ ਹੈਗਾ ਵਾ, ਬਟ ਕੱਲ੍ਹ ਅਸੀਂ ਮੌਂਟਰੀਅਲ ਜਾਣਾ ਵਾ। ਸੋ ਅੱਜ ਹੁਣ ਆਪਾਂ ਤੁਹਾਨੂੰ ਸਿਟੀ ਦਾ ਵੀ ਟੂਰ ਕਰਵਾਉਂਦੇ ਹਾਂ।
ਜਿਸ ਉਮਰ 'ਚ ਆਪਣੇ ਬਜ਼ੁਰਗ ਘਰਾਂ 'ਚ ਬਹਿ ਜਾਂਦੇ ਆ, ਸੋ ਇੱਧਰ ਆ ਗੋਰਾ ਬਜ਼ੁਰਗ ਬੈਠਾ ਸੀਗਾ ਜਿਹੜਾ ਮਿਊਜ਼ਿਕ ਸੁਣਾ ਰਿਹਾ ਸੀ ਲੋਕਾਂ ਨੂੰ। ਸੋ ਸ਼ਾਮ ਦੇ ਟਾਈਮ ਨਾਲ ਸ਼ਹਿਰ ਦੇ ਵਿੱਚ ਪੂਰੀ ਚਹਿਲ ਪਹਿਲ ਹੁੰਦੀ ਹੈ, ਕਿਉਂਕਿ qubec ਇੱਕ ਬਹੁਤ ਸੋਹਣੀ ਪਲੇਸ ਆ ਘੁੰਮਣ ਦੇ ਲਈ। ਦੂਰੋਂ ਦੂਰੋਂ ਲੋਕੀ ਇੱਥੇ ਆਉਂਦੇ ਆ, ਵਿਜ਼ਿਟ ਕਰਦੇ ਆ ਤੇ ਇੱਕ ਬਹੁਤ ਸ਼ਾਂਤੀ ਵਾਲਾ ਏਰੀਆ ਵਾ। qubec ਨੂੰ ਦੇਖ ਕੇ ਮੈਨੂੰ ਲੱਗਿਆ ਨਹੀਂ ਵੀ ਇਹ canada ਦਾ ਪਾਰਟ ਆ, ਐਵੇਂ ਲੱਗਦਾ ਵਾ ਕਿ ਜਿਵੇਂ ਤੁਸੀਂ ਕਿਸੇ ਹੋਰ ਹੀ ਵਰਲਡ ਦੇ ਵਿੱਚ ਆਏ ਜਾਂਦੇ, ਕਿਉਂਕਿ ਇੱਥੋਂ ਦੀਆਂ ਬਿਲਡਿੰਗਸ ਦਾ ਸਟਰਕਚਰ ਵੀ ਜਿਹੜਾ ਬਹੁਤ ਜ਼ਿਆਦਾ ਸੋਹਣਾ ਵਾ। ਸੋ ਇੱਧਰ ਇੱਕ ਬੁੱਤ ਬਣਿਆ ਸੀਗਾ ਜਿਹੜਾ ਸੈਮੂਅਲ ਦਾ ਬਣਿਆ ਸੀਗਾ। ਸੈਮੂਅਲ ਉਹ ਇਨਸਾਨ ਸੀਗਾ ਜਿਹਨੇ qubec ਦੀ ਸਥਾਪਨਾ ਕੀਤੀ ਸੀਗੀ। ਸੋ ਥੋੜ੍ਹਾ ਟਾਈਮ ਅਸੀਂ ਇੱਥੇ ਘੁੰਮੇ ਤੇ ਅਸੀਸ ਫੇਰ ਉੱਥੇ ਬਹਿ ਗਈ, ਕਹਿੰਦੀ ਮੈਂ ਨਹੀਂ ਜਾਣਾ, ਤੁਸੀਂ ਜਾਵੋ, ਤੇ ਫਿਰ ਅਸੀਂ ਪਹੁੰਚ ਗਏ।
ਕੁਛ ਕੁ ਟਾਈਮ ਅਸੀਂ ਉੱਥੇ ਬਿਤਾਉਣ ਤੋਂ ਬਾਅਦ ਫਿਰ ਗੌਰਵ ਬ੍ਰਦਰ ਸਾਨੂੰ ਲੈ ਕੇ ਆ ਗਏ ਆਪਣੇ ਚਾਚਾ ਜੀ ਦੇ ਰੈਸਟੋਰੈਂਟ। ਕਹਿੰਦੇ ਆ ਜਾਓ, ਅੱਜ ਤੁਹਾਨੂੰ ਮੈਂ ਸਵਾਦ ਸਵਾਦ ਖਾਣਾ ਖਵਾਉਣਾ ਵਾ। ਲਾਸਟ ਟਾਈਮ ਜਦੋਂ ਅਸੀਂ qubec ਆਏ ਸੀ ਤਾਂ ਮੈਂ ਤੇ ਸੁੱਖ ਚੰਗੀ ਤਰ੍ਹਾਂ ਘੁੰਮੇ ਵੀ ਨਹੀਂ ਸੀ, ਕਿਉਂਕਿ ਸਾਨੂੰ ਪਤਾ ਨਹੀਂ ਸੀ, ਕੋਈ ਗਾਈਡ ਕਰਨ ਵਾਲਾ ਵੀ ਨਹੀਂ। ਪਰ ਇਸ ਵਾਰ ਗੌਰਵ ਬ੍ਰਦਰ ਇਹਨਾਂ ਨੇ ਸਾਡੇ ਲਈ ਬਹੁਤ ਟਾਈਮ ਕੱਢਿਆ, ਜਿਹੜਾ ਕਿ canada 'ਚ ਕੋਈ ਕਿਸੇ ਲਈ ਨਹੀਂ ਕੱਢਦਾ, ਤੇ ਇਹਨਾਂ ਨੇ ਸਾਨੂੰ ਬਹੁਤ ਘੁਮਾਇਆ। ਇੱਧਰ ਹਰਸ਼ ਤੇ ਅਸੀਸ ਇਹਨਾਂ ਨੇ ਤਾਂ ਆਪਣਾ ਟੇਬਲ ਮੱਲ ਲਿਆ ਤੇ ਇਹ ਤਾਂ ਬਹਿ ਗਈਆਂ। ਬਹਿੰਦਿਆਂ ਸਾਰ ਉੱਧਰੋਂ ਇਹਨਾਂ ਦਾ ਡਿਨਰ ਵੀ ਤਿਆਰ ਹੀ ਸੀ, ਆ ਗਿਆ ਡਿਨਰ। ਸਾਰਿਆਂ ਨੂੰ ਭੁੱਖ ਬਹੁਤ ਲੱਗੀ ਸੀਗੀ। ਸੋ ਇਹ ਰੈਸਟੋਰੈਂਟ ਉਹਨਾਂ ਦੇ ਚਾਚਾ ਜੀ ਦਾ ਸੀਗਾ ਤੇ ਬਹੁਤ ਜ਼ਿਆਦਾ ਵੱਡਾ ਰੈਸਟੋਰੈਂਟ ਸੀਗਾ। ਅੰਕਲ ਕਹਿੰਦੇ ਆ ਜਾਓ, ਮੈਂ ਤੁਹਾਨੂੰ ਟੂਰ ਵੀ ਕਰਵਾਉਣਾ ਵਾ। ਸੋ ਫਿਰ ਉਹਨਾਂ ਨੇ ਪਹਿਲਾਂ ਸਾਨੂੰ ਦਿਖਾਇਆ ਆਪਣਾ ਕੋਲਡ ਏਰੀਆ, ਜਿੱਥੇ ਉਹ ਮੀਟ ਵਗੈਰਾ ਸਟੋਰ ਕਰਦੇ ਸੀਗੇ। ਫਿਰ ਉਹਨਾਂ ਨੇ ਸਾਨੂੰ ਹੋਰ ਰੂਮਸ ਦਾ ਵੀ ਜਿਹੜਾ ਟੂਰ ਕਰਵਾਇਆ ਕਿ ਜਿੱਥੇ ਉਹਨਾਂ ਨੇ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਸੀ ਸਟੋਰ ਕੀਤੀਆਂ ਸੀ। ਅੰਕਲ ਕਹਿੰਦੇ ਅਸੀਂ ਤਾਂ ਰੋਟੀ ਵੀ ਇੱਥੇ ਹੀ ਬਣਾਉਂਦੇ ਹਾਂ, ਆਹ ਦੇਖੋ ਮੈਂ ਸਾਰੇ ਦੇਸੀ ਮਸਾਲੇ ਰੱਖੇ ਹੋਏ ਆ। ਕਹਿੰਦੇ ਘਰ ਦਾ ਰੈਸਟੋਰੈਂਟ ਆ, ਸੋ ਆਪਾਂ ਘਰੇ ਫੂਡ ਨਹੀਂ ਕੁੱਕ ਕਰੀਦਾ। ਫਿਰ ਅੰਕਲ ਜੀ ਨੇ ਸਾਨੂੰ ਆਪਣਾ ਕਚੋਰੀ ਵਾਲਾ ਰੂਮ ਵੀ ਦਿਖਾਇਆ ਤੇ ਪਿੱਛੇ ਉਹਨਾਂ ਦਾ ਬੈੱਡ ਲੱਗਿਆ ਸੀ, ਨੀਚੇ ਇੱਕ ਰਿਸੈਪਸ਼ਨ ਏਰੀਆ ਬਣਿਆ ਸੀ। ਇਹ ਸੀਗਾ ਸਾਡਾ qubec ਦਾ ਦੂਜਾ ਦਿਨ ਜਿਹੜਾ ਬਹੁਤ ਜ਼ਿਆਦਾ ਸੋਹਣਾ ਬੀਤਿਆ।